ਹਾਂਜੀ।
ਅੱਜ ਬੀਡੀਓ ਬਲਾਕ ਡੇਰਾ ਬਾਬਾ ਨਾਨਕ ਚ ਆਏ ਆ। ਇਹ ਪਿਛਲੇ ਦਿਨ ਜਿਹੜੀਆਂ ਬਾਰਿਸ਼ਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜ੍ਹਾਂ ਕਾਰਨ ਨੁਕਸਾਨ ਹੋਇਆ। ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ, ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ ਦੋ ਦੋ ਲੱਖ ਰੁਪਏ ਆਪਾਂ ਸਫਾਈ ਵਜੋਂ ਦਿੱਤਾ, ਔਰ ਉਹਦੇ ਸਾਰੇ ਅਠਾਨਵੇਂ ਪਰਸੈਂਟ ਸੀਗੇ ਪਿੰਡ ਜਿਹੜੇ ਡੇਰਾ ਬਲਾਕ ਦੇ, ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ ਦੋ ਦੋ ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰ ਆਪਾਂ ਦਿੱਤੇ, ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ ਦੋ ਦੋ ਲੱਖ ਰੁਪਏ ਸਫਾਈ ਵਾਸਤੇ ਪਾਤਾ। ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜਿਸ ਕਾਰਜ ਵਾਸਤੇ ਪੈਸੇ ਦਿੱਤੇ ਨੇ, ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਦਿੱਤੇ।
ਇਹ ਸਰਪੰਚ ਦੋ ਦੋ ਲੱਖ ਦਾ ਕਿਹੜੇ ਕਿਹੜੇ ਕਾਰਜ ਕਰਨਗੇ ਪਿੰਡ ਦੇ?
ਆ ਬਿਲਕੁਲ ਸਫਾਈ ਦਾ ਹੀ ਹੈ ਜੀ। ਇਹ ਦੋ ਲੱਖ ਸਿਰਫ ਸਫਾਈ ਵਾਸਤੇ ਦਿੱਤਾ, ਚਾਹੇ ਫੋਗ ਮਸ਼ੀਨਾਂ ਦੇ ਵਿੱਚ ਆਪਣਾ ਮੱਛਰ ਮਾਰ ਲੈਣ, ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡ 'ਚ, ਚਾਹੇ ਸਕੂਲਾਂ ਦੀ ਸਫਾਈ ਕਰਾ ਲੈਣ, ਚਾਹੇ ਪਿੰਡਾਂ 'ਚ ਰੂੜੀਆਂ, ਕਚਰਾ ਕੁਝ ਵੀ ਪਿਆ, ਉਹ ਸਫਾਈ ਵਾਸਤੇ ਜਿੱਥੇ ਮਰਜ਼ੀ ਖਰਚ ਸਕਦੇ, ਜੇਸੀਬੀ ਲਾਉਣ, ਜੇਸੀਬੀ ਨਾਲ ਲੈ ਕੇ ਜਿੱਥੇ ਵੀ ਗੰਦਗੀ ਪਈ ਆ, ਜੋ ਵੀ ਕੁਝ ਹੈਗਾ, ਇਹ ਦੋ ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ 'ਚ।
ਜਿਵੇਂ ਸਕੂਲਾਂ ਦੇ ਵਿੱਚ।
ਤਾਂ ਮੇਰੇ ਖਿਆਲ ਦੋ ਲੱਖ ਰੁਪਏ ਨਾਲ ਪਿੰਡ 'ਚ ਸਫਾਈ ਦਾ ਇੱਕ ਮੇਰੇ ਖਿਆਲ ਕ- ਕਚਰਾ ਵੀ ਨਹੀਂ ਬਚਣਾ ਚਾਹੀਦਾ। ਦੋ ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ। ਤਾਂ ਮੈਨੂੰ ਪੂਰੀ ਉਮੀਦ ਆ ਕਿ ਸਾਰੇ ਪਿੰਡਾਂ 'ਚ ਸਫਾਈ ਜਿਹੜੀ ਦੋ ਲੱਖ ਨਾਲ ਬਿਲਕੁਲ ਸਾਫ਼ ਸੁਥਰੇ ਪਿੰਡ ਹੋ ਜਾਣ।
ਤੁਸੀਂ ਕਹਿ ਰਹੇ ਸੀਐਮ ਸਾਹਿਬ ਆ ਰਹੇ ਡੇਰਾ ਬਾਬਾ ਨਾਨਕ?
ਆ ਬਿਲਕੁਲ, ਸੀਐਮ ਸਾਹਿਬ ਆ ਰਹੇ ਨੇ ਜੀ, ਡੀ ਸਾਹਿਬ ਹੁਣ ਆ ਰਹੇ ਨੇ। ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਨਾਲ।
ਕਦੋਂ ਆ ਰਹੇ ਨੇ?
ਸ਼ਨੀਵਾਰ ਜਿਹੜਾ ਉਹ ਸੀਐਮ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ।
ਇਹ ਕਿੰਨੇ ਪਿੰਡਾਂ ਚੈੱਕ ਦੇ ਰਹੇ ਅੱਜ?
ਅੱਜ ਅਠਾਨਵੇਂ ਪਿੰਡਾਂ ਨੂੰ ਜਿਹੜੇ ਉਹ ਚੈੱਕ ਦੋ ਦੋ ਲੱਖ ਰੁਪਏ ਦੇ, ਬਿਲਕੁਲ ਸਫਾਈ ਵਾਸਤੇ।
ਸਫਾਈ ਵਾਸਤੇ ਸਾਰੇ।